ਹਰਮਨਜੋਤ ਸਿੰਘ son of Kulwinder Singh, ਜਿਨ੍ਹਾਂ ਦੀ death ਹੋਈ ਆ, ਉਹ ਕੰਧ ਦੀ ਸਫਾਈ ਕਰਦੇ ਪਏ ਸੀਗੇ। ਸਫਾਈ ਕਰਦੇ ਕਰਦੇ ਦੌਰਾਨ ਗੋਲੀ ਚੱਲ ਗਈ। ਇਹ 'ਚ ਵੀ ਕਿਸੇ ਦਾ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ, ਨਾ ਅਸੀਂ ਕਿਸੇ ਦਾ ਨਾਂ ਲੈਂਦੇ ਹਾਂ। ਇਹ ਸਿਰਫ ਅਚਾਨਕ ਗ- ਮੌਤ ਹੋਈ ਕੰਧ ਦੀ ਸਫਾਈ ਕਰਦੇ ਕਰਦੇ।
ਜਿਹੜੀ ਦਸ਼ਮੇਸ਼ ਨਗਰ ਦੇ ਵਿੱਚ ਇੱਕ ਗੋਲੀ ਦੀ ਅ, ਵਾਰਦਾਤ ਹੋਈ, ਉਹਦੀ ਕੀ ਜਾਣਕਾਰੀ ਹੈ ਜੀ?
ਹਾਂਜੀ ਸਰ, ਅੱਜ ਸਾਨੂੰ ਟੈਲੀਫੋਨ ਮੌਸੂਲ ਹੋਇਆ ਸੀ, ਦਸ਼ਮੇਸ਼ ਨਗਰ ਦੇ ਵਿੱਚ ਇੱਕ ਅਹ, ਕੁਲਵਿੰਦਰ ਸਿੰਘ ਸਨ of Gurdeep Singh ਨੇ ਆਪਣੇ ਆਪ ਨੂੰ ਆਪਣੀ ਗੋਲੀ ਲੱਗੀ ਹੈ ਤੇ ਮੌਕੇ ਤੇ ਪੁੱਜੋ। ਜਿਹਦੇ ਮੌਕੇ ਤੇ ਪੁੱਜੇ ਆ, ਵੈਰੀਫਾਈ ਕੀਤਾ ਹੈ। ਉਹਦੀ ਵਾਈਫ ਨੇ ਬਿਆਨ ਲਿਖਾਇਆ, ਪਰਮਜੀਤ ਕੌਰ ਨੇ, ਕਿ ਮੇਰੇ ਵਾਈਫ ਜਿਹੜੇ ਮੇਰੇ ਆਪਣੇ ਘਰ ਵਾਲੇ ਆ, ਇਹ ਆਰਮੀ ਚੋਂ ਰਿਟਾਇਰ ਆ ਤੇ ਆਪਣੀ ਲਾਇਸੈਂਸੀ ਰਫਲ ਜਿਹੜੀ ਉਹ ਆਪਣੇ ਸਫਾਈ ਕਰ ਰਹੇ ਸੀਗੇ ਤੇ ਜਿਨ੍ਹਾਂ ਨੇ ਰਫਲ ਦੇ ਵਿੱਚੋਂ ਅਚਾਨਕ ਗੋਲੀ ਚੱਲਣ ਕਰਕੇ ਉਹਦੀ ਗੋਲੀ ਇਹਦੇ ਲੱਗੀ, ਉਹਦੇ ਸਿਰ 'ਚ ਲੱਗੀ ਆ, ਜਿਨ੍ਹਾਂ ਦੀ ਮੌਕੇ ਤੇ ਇਹਦੀ ਮੌਤ ਹੋ ਗਈ ਹੈ। ਸੈਵਨ ਤੇ ਕੁਦਰਤੀ ਕਹਿੰਦੇ ਵਾਪਰਿਆ, ਵੈਰੀਫਾਈ ਕਰ ਲਿਆ ਅਸੀਂ ਤੇ ਅਗਲੀ ਕਾਰਵਾਈ ਜਾਰੀ ਹੈ ਜੀ।
ਹਰਮਨਜੋਤ ਸਿੰਘ son of Kulwinder Singh, ਜਿਨ੍ਹਾਂ ਦੀ death ਹੋਈ ਆ, ਉਹ ਕੰਧ ਦੀ ਸਫਾਈ ਕਰਦੇ ਪਏ ਸੀਗੇ। ਸਫਾਈ ਕਰਦੇ ਕਰਦੇ ਦੌਰਾਨ ਗੋਲੀ ਚੱਲ ਗਈ। ਇਹ 'ਚ ਵੀ ਕਿਸੇ ਦਾ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ, ਨਾ ਅਸੀਂ ਕਿਸੇ ਦਾ ਨਾਂ ਲੈਂਦੇ ਹਾਂ। ਇਹ ਸਿਰਫ ਅਚਾਨਕ ਗ- ਮੌਤ ਹੋਈ ਕੰਧ ਦੀ ਸਫਾਈ ਕਰਦੇ ਕਰਦੇ।
ਜਿਹੜੀ ਦਸ਼ਮੇਸ਼ ਨਗਰ ਦੇ ਵਿੱਚ ਇੱਕ ਗੋਲੀ ਦੀ ਅ, ਵਾਰਦਾਤ ਹੋਈ, ਉਹਦੀ ਕੀ ਜਾਣਕਾਰੀ ਹੈ ਜੀ?
ਹਾਂਜੀ ਸਰ, ਅੱਜ ਸਾਨੂੰ ਟੈਲੀਫੋਨ ਮੌਸੂਲ ਹੋਇਆ ਸੀ, ਦਸ਼ਮੇਸ਼ ਨਗਰ ਦੇ ਵਿੱਚ ਇੱਕ ਅਹ, ਕੁਲਵਿੰਦਰ ਸਿੰਘ ਸਨ of Gurdeep Singh ਨੇ ਆਪਣੇ ਆਪ ਨੂੰ ਆਪਣੀ ਗੋਲੀ ਲੱਗੀ ਹੈ ਤੇ ਮੌਕੇ ਤੇ ਪੁੱਜੋ। ਜਿਹਦੇ ਮੌਕੇ ਤੇ ਪੁੱਜੇ ਆ, ਵੈਰੀਫਾਈ ਕੀਤਾ ਹੈ। ਉਹਦੀ ਵਾਈਫ ਨੇ ਬਿਆਨ ਲਿਖਾਇਆ, ਪਰਮਜੀਤ ਕੌਰ ਨੇ, ਕਿ ਮੇਰੇ ਵਾਈਫ ਜਿਹੜੇ ਮੇਰੇ ਆਪਣੇ ਘਰ ਵਾਲੇ ਆ, ਇਹ ਆਰਮੀ ਚੋਂ ਰਿਟਾਇਰ ਆ ਤੇ ਆਪਣੀ ਲਾਇਸੈਂਸੀ ਰਫਲ ਜਿਹੜੀ ਉਹ ਆਪਣੇ ਸਫਾਈ ਕਰ ਰਹੇ ਸੀਗੇ ਤੇ ਜਿਨ੍ਹਾਂ ਨੇ ਰਫਲ ਦੇ ਵਿੱਚੋਂ ਅਚਾਨਕ ਗੋਲੀ ਚੱਲਣ ਕਰਕੇ ਉਹਦੀ ਗੋਲੀ ਇਹਦੇ ਲੱਗੀ, ਉਹਦੇ ਸਿਰ 'ਚ ਲੱਗੀ ਆ, ਜਿਨ੍ਹਾਂ ਦੀ ਮੌਕੇ ਤੇ ਇਹਦੀ ਮੌਤ ਹੋ ਗਈ ਹੈ। ਸੈਵਨ ਤੇ ਕੁਦਰਤੀ ਕਹਿੰਦੇ ਵਾਪਰਿਆ, ਵੈਰੀਫਾਈ ਕਰ ਲਿਆ ਅਸੀਂ ਤੇ ਅਗਲੀ ਕਾਰਵਾਈ ਜਾਰੀ ਹੈ ਜੀ।